ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman Boutique ਦੇ ਉੱਤੇ ਤੇ ਮੈਂ ਵਿੱਕੀ ਲਖਮੀਰ ਵਾਲਾ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਰੇਬ ਦਾ ਸੂਟ ਆ ਤੇ ਰੈੱਡ ਮਹਿਰੂਨ ਕਲਰ ਆ, ਉਹਦੇ ਉੱਤੇ ਬਹੁਤ ਸੋਹਣੀ ਕਢਾਈ ਕੀਤੀ ਗਈ ਆ ਤੇ ਮੈਂ ਤੁਹਾਨੂੰ ਦਿਖਾਉਣਾ ਕਢਾਈ ਦੀ ਵੀਡੀਓ ਤੇ ਜੋ ਤੁਹਾਨੂੰ ਬਹੁਤ ਪਸੰਦ ਆਊਗੀ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਨਾ ਵੀ ਤੁਹਾਨੂੰ ਕਢਾਈ ਕਿੱਦਾਂ ਦੀ ਲੱਗੀ। ਤੇ ਜਿਹੜੇ ਨਵੇਂ ਵਿਊਅਰ ਆਪਣੇ ਨਾਲ ਜੁੜਦੇ ਨੇ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨ। ਤੇ ਮੈਂ ਤੁਹਾਨੂੰ ਆਪਣਾ WhatsApp calling number ਦੱਸ ਦਿੰਦਾ, 95308 43603। ਵੀਡੀਓ ਨੂੰ ਪਲੀਜ਼ ਸਕਿਪ ਨਾ ਕਰਿਓ, ਆਪਾਂ ਦੇਖਦੇ ਹਾਂ ਕਢਾਈ। ਲਓ ਜੀ, ਕਢਾਈ ਚੱਲ ਪਈ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਕਰੇਬ ਦਾ ਸੂਟ ਆ ਇਹ ਤੇ ਮਹਿਰੂਮ ਰੈੱਡ ਕਲਰ ਦਾ, ਰੈੱਡ ਕਲਰ ਆ ਤੇ ਇਹਦੇ ਉੱਤੇ ਫੁੱਲ ਦੀ ਕਢਾਈ ਕੀਤੀ ਜਾ ਰਹੀ ਆ ਤੇ ਇਹਦੇ ਨਾਲ ਇੱਕ ਚੁੰਨੀ ਆ ਨਾ, ਉਹਦੇ ਉੱਤੇ ਵੇਲਾਂ ਦੀ ਕਢਾਈ ਕੀਤੀ ਜਾਊਗੀ। ਬਹੁਤ ਸੋਹਣੀ ਮੈਚਿੰਗ ਕਰੀ ਜਾਊਗੀ। ਤੇ ਆਹ ਦੇਖੋ ਕਿੰਨਾ ਸੋਹਣਾ ਫੁੱਲ ਲੱਗ ਰਿਹਾ ਦੇਖਣ ਨੂੰ ਹੈ ਨਾ। ਰੈੱਡ ਕਲਰ ਉੱਤੇ ਲਾਈਟ ਕਰੀਮ ਹੈ ਨਾ, ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਜਿਵੇਂ ਤੁਹਾਨੂੰ ਪਤਾ ਹੀ ਹੈ ਨਾ, ਜਿਹੜਾ ਡਾਰਕ ਕਲਰ ਦਾ ਸੂਟ ਹੁੰਦਾ ਉਹਦੇ 'ਤੇ ਲਾਈਟ ਕਢਾਈ ਕੀਤੀ ਜਾਂਦੀ ਆ ਤੇ ਜਿਹੜਾ ਲਾਈਟ ਸੂਟ ਹੁੰਦਾ ਉਹਦੇ 'ਤੇ ਡਾਰਕ ਕਢਾਈ ਕੀਤੀ ਜਾਂਦੀ ਆ, ਫੇਰ ਕਿਤੇ ਜਾ ਕੇ ਕੰਬੀਨੇਸ਼ਨ ਬਣਦਾ ਹੈ ਨਾ। ਦੇਖੋ ਨਾ, ਗੂੜੇ ਕਲਰ ਦੇ ਵਿੱਚ ਨਾ ਫਿੱਕੀ ਫਿੱਕੀ ਕਢਾਈ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ। ਤੇ ਮੈਂ ਤੁਹਾਨੂੰ ਵਾਰੀ ਵਾਰੀ ਪਹਿਲਾਂ ਵੀ ਰਿਕੁਐਸਟ ਕਰ ਚੁੱਕਾ ਵੀ ਜਿਹੜੇ ਆਪਣੇ ਨਾਲ ਨਵੇਂ ਵਿਊਅਰ ਜੁੜਦੇ ਨੇ ਨਾ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਆ ਕਰੋ ਤੁਸੀਂ, ਮੇਰੀ ਬੇਨਤੀ ਵੀ ਹੈ ਤੁਹਾਨੂੰ। ਤੇ ਕਢਾਈ ਕਰਦੇ ਕਰਦੇ ਧਾਗੇ ਵੀ ਕੱਟਣੇ ਪੈਂਦੇ ਨੇ, ਜ਼ਿਆਦਾਤਰ ਤਾਂ ਸਾਰੀ ਕਢਾਈ ਹੋਣ ਤੋਂ ਬਾਅਦ ਧਾਗੇ ਕੱਟੇ ਜਾਂਦੇ ਨੇ। ਕਈ ਵਾਰ ਕਢਾਈ ਕਰਦੇ ਕਰਦੇ ਹੈ ਨਾ ਉਹ ਧਾਗੇ ਵਿੱਚ ਆਉਣ ਲੱਗ ਜਾਂਦੇ ਨੇ, ਇਸ ਕਰਕੇ ਕੱਟਣੇ ਪੈਂਦੇ ਨੇ ਨਾਲ ਦੀ ਨਾਲ। ਜਿਵੇਂ ਤੁਸੀਂ ਦੇਖਿਆ ਨਾ, ਅਮਨ ਕਢਾਈ ਕਰਦੇ ਕਰਦੇ ਧਾਗੇ ਕੱਟ ਰਹੇ ਸੀਗੇ। ਤੇ ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾਊਂਗਾ ਨਾ, ਫੁੱਲ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਤੇ ਅਮਨ ਕਢਾਈ ਕਰ ਰਹੀ ਆ। ਤੇ ਆਹ ਦੇਖੋ ਤੁਸੀਂ ਨਾ ਕਿੰਨਾ ਸੋਹਣਾ ਫੁੱਲ ਆ, ਕਮਾਲ ਹੀ ਆ ਯਾਰ, ਹੈ ਨਾ। ਤੇ ਆਹ ਇਸ ਦੀ ਚੁੰਨੀ ਆ, ਚੁੰਨੀ ਉੱਤੇ ਵੇਲ ਦੀ ਕਢਾਈ ਕੀਤੀ ਜਾ ਰਹੀ ਆ। ਸੂਟ ਤੇ ਚੁੰਨੀ ਦੀ ਬਹੁਤ ਵਧੀਆ ਕੰਬੀਨੇਸ਼ਨ ਕੀਤੀ ਗਈ ਹੈ ਕਢਾਈ ਦੇ ਨਾਲ। ਵੇਲ ਦੀ ਕਢਾਈ ਵੀ ਬਹੁਤ ਜ਼ਿਆਦਾ ਸੋਹਣੀ ਆ। ਤੇ ਜਿਹੜੀ ਚੁੰਨੀ ਆ ਉਹਦੇ ਵਿੱਚ ਰੈੱਡ ਕਲਰ ਵੀ ਆ, ਆਪਣਾ ਕਰੀਮ ਕਲਰ ਵੀ ਆ, ਇਸ ਕਰਕੇ ਕਢਾਈ ਵੀ ਕਰੀਮ ਕਲਰ ਦੀ ਕੀਤੀ ਗਈ ਆ। ਉਹ ਸਾਰੀ ਮੈਚਿੰਗ ਨੂੰ ਦੇਖਦੇ ਹੋਏ ਕਢਾਈ ਇਸ ਕਲਰ ਦੀ ਕੀਤੀ ਗਈ ਆ। ਆਹ ਦੇਖੋ, ਆਹ ਫੁੱਲ ਕਿੰਨੇ ਸੋਹਣੇ ਨੇ। ਬਾਕੀ ਸੂਟ ਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਬਹੁਤ ਪਿਆਰਾ ਕਲਰ ਆ। ਕਢਾਈ ਵਾਲੇ ਫੁੱਲ ਬਹੁਤ ਜ਼ਿਆਦਾ ਸੋਹਣੇ ਨੇ। ਆਹ ਦੇਖੋ ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਨੇ ਨਾ। ਚੁੰਨੀ ਦੇ ਵਿੱਚ ਵੇਲ ਦੀ ਕਢਾਈ ਕੀਤੀ ਗਈ ਆ, ਪੂਰੀ ਮੈਚਿੰਗ ਕੀਤੀ ਗਈ ਆ। ਤੁਸੀਂ ਦੱਸਿਓ ਜ਼ਰੂਰ ਸਾਨੂੰ।
ਹਾਂਜੀ, ਫਿਰ ਕਿੱਦਾਂ ਲੱਗੀ ਕਢਾਈ? ਸੋਹਣੀ ਲੱਗੀ ਨਾ? ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਢਾਈ ਕਿੱਦਾਂ ਦੀ ਲੱਗੀ, ਤੇ ਜੇਕਰ ਕੋਈ ਗਲਤੀ ਹੋ ਗਈ ਤਾਂ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਤੇ ਮੈਂ ਤੁਹਾਡੇ ਲਈ ਅਗਲੀ ਵੀਡੀਓ ਜਲਦ ਤੋਂ ਜਲਦ ਲੈ ਕੇ ਪੇਸ਼ ਹੋਵਾਂਗਾ, ਬਹੁਤ ਸੋਹਣੇ ਸੂਟ ਤੇ ਬਹੁਤ ਸੋਹਣੀ ਕਢਾਈ ਵਾਲੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਨਵੇਂ ਵਿਊਅਰ, ਹੈ ਨਾ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ।